ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ADA ਦੇ ਮੁੱਖ ਪ੍ਰਸ਼ਾਸਕ ਨਿਤੇਸ਼ ਕੁਮਾਰ ਜੈਨ IAS ਅਤੇ ਵਧੀਕ ਮੁੱਖ ਪ੍ਰਸ਼ਾਸਕ ਇਨਾਇਤ PCS ਵੱਲੋਂ ਜਾਰੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਜ਼ਿਲ੍ਹਾ ਟਾਊਨ ਪਲਾਨਰ ਗੁਰਸੇਵਕ ਸਿੰਘ ਔਲਖ ਦੀ ਅਗਵਾਈ ਹੇਠ ਥਾਣਾ ਏਅਰਪੋਰਟ ਅਤੇ ਰਾਜਾਸਾਂਸੀ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਪਿੰਡ ਦਾਲਮ ਵਿਖੇ ਅੰਮ੍ਰਿਤਸਰ ਅਜਨਾਲਾ ਨੈਸ਼ਨਲ ਹਾਈਵੇ ਉੱਪਰ ਬਣ ਰਹੀਆਂ ਅਣਅਧਿਕਾਰਿਤ ਕਲੋਨੀਆਂ ਵਿਰੁੱਧ ਕਾਰਵਾਈ ਕਰਦੇ ਹੋਏ ਕਲੋਨੀਆਂ ਨੂੰ ਢਾਹ ਦਿੱਤਾ ਗਿਆ। ਰੈਗੂਲੇਟਰੀ ਵਿੰਗ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਭਵਿੱਖ ਦੇ ਵਿਕਾਸ ਨੂੰ ਨਿਯੰਤਰਣ ਕਰਨ ਲਈ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡ ਦਾਲਮ ਵਿੱਚ ਵਿਕਸਿਤ ਕੀਤੀਆਂ ਜਾ ਰਹੀਆਂ ਨਵੀਆਂ ਅਣਅਧਿਕਾਰਿਤ ਕਲੋਨੀਆਂ ਨੂੰ ਪਾਪਰ ਐਕਟ 1995 ਅਧੀਨ ਨੋਟਿਸ ਜਾਰੀ ਕਰਦਿਆਂ ਕੰਮ ਬੰਦ ਕਰਵਾਉਂਦੇ ਹੋਏ ਡੈਮੋਲੀਸ਼ਨ ਦੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਉਕਤ ਅਣਅਧਿਕਾਰਿਤ ਕਲੋਨੀਆਂ ਦੇ ਮਾਲਕਾਂ ਵੱਲੋਂ ਸਰਕਾਰ ਦੀਆਂ ਹਦਾਇਤਾਂ ਦੀ ਪਰਵਾਹ ਨਾ ਕਰਦੇ ਹੋਏ ਸਰਕਾਰੀ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਸਨ ਅਤੇ ਪੁੱਡਾ ਅਤੇ ਸੰਬੰਧਿਤ ਵਿਭਾਗਾਂ ਦੀ ਮਨਜ਼ੂਰੀ ਤੋਂ ਬਿਨਾਂ ਅਣਅਧਿਕਾਰਿਤ ਤੌਰ ਤੇ ਕਲੋਨੀਆਂ ਵਿਕਸਿਤ ਕੀਤੀਆਂ ਜਾ ਰਹੀਆਂ ਸਨ।
ਸੋ ਪੁੱਡਾ ਵੱਲੋਂ ਅੱਜ ਇੱਕ ਏਅਰਪੋਰਟ ਤੇ ਦਾਲਮ ਪਿੰਡ ਦੇ ਨਜ਼ਦੀਕ ਇੱਕ ਕਲੋਨੀ ਤੇ ਕਾਰਵਾਈ ਕੀਤੀ ਗਈ ਹੈ। ਆਖਿਆ ਜਾ ਰਿਹਾ ਹੈ ਕਿ ਜਿੰਨੀ ਮਨਜ਼ੂਰੀ ਪੁੱਡਾ ਵੱਲੋਂ ਇਹਨਾਂ ਨੂੰ ਦਿੱਤੀ ਗਈ ਹੈ, ਪਰ ਉਸ ਤੋਂ ਅੱਗੇ ਵੀ ਜਿਹੜਾ ਨਜਾਇਜ਼ ਤੌਰ ਤੇ ਜਿਹੜਾ ਕਲੋਨੀ ਨੂੰ ਵਧਾਇਆ ਜਾ ਰਿਹਾ ਤੇ ਪੁੱਡਾ ਦੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤੇ ਤੁਸੀਂ ਕਲੋਨੀ ਦੇਖੋ ਕਿ ਜਿਹੜਾ ਇੱਥੇ ਨੀਹਾਂ ਜਾਂ ਚਾਰ ਦੀਵਾਰੀ ਕੀਤੀ ਹੋਈ ਸੀ ਤੇ JCB machine ਦੇ ਨਾਲ ਉਹਨੂੰ ਢਾਹ ਦਿੱਤਾ ਗਿਆ ਹੈ ਤੇ ਇੱਥੇ ਪੁਲਿਸ ਫੋਰਸ ਵੀ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ ਤੇ ਜਿਹੜੇ ਪੁੱਡਾ ਦੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ। ਪਰ ਇੱਥੇ ਸਵਾਲ ਇਹ ਉੱਠਦਾ ਹੈ ਕਿ ਜਿਹੜੀਆਂ ਕਲੋਨੀਆਂ ਨੇ ਇਹ ਰਾਤੋਂ ਰਾਤ ਤੇ ਖੜ੍ਹੀਆਂ ਹੋ ਨਹੀਂ ਜਾਂਦੀਆਂ, ਬਣ ਨਹੀਂ ਜਾਂਦੀਆਂ, ਤੇ ਫਿਰ ਜਦੋਂ ਕਲੋਨੀਆਂ ਤੇ ਨੀਹਾਂ ਤੇ ਜਾਂ ਫਿਰ ਹੋਰ ਖਰਚੇ ਕੀਤੇ ਜਾਂਦੇ ਨੇ ਤੇ ਖਰਚੇ ਕਰਨ ਤੋਂ ਬਾਅਦ ਹੀ ਪੁੱਡਾ ਨੂੰ ਕਿਉਂ ਯਾਦ ਆਉਂਦਾ ਹੈ ਕਿ ਇਹ ਨਜਾਇਜ਼ ਹੈ? ਇਹ ਸਮੇਂ-ਸਮੇਂ ਤੇ ਕਿਉਂ ਨਹੀਂ ਇਹਦੀ ਜਾਂਚ ਕੀਤੀ ਜਾਂਦੀ ਕਿ ਕਲੋਨੀਆਂ ਕਿੰਨੀਆਂ ਕੁ, ਪਰਮਿਸ਼ਨਾਂ ਕਿੰਨੀ ਦਿੱਤੀ ਹੈ ਤੇ ਕਿੰਨੀ ਅੱਗੇ ਵੱਧ ਚੁੱਕੀ ਹੈ? ਸੋ ਪੁੱਡਾ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਸ ਵੱਲ ਜਿਹੜੀ ਹੈ ਉਹ ਪੈਣੀ ਨਜ਼ਰ ਰੱਖੀ ਜਾਵੇ। ਸੋ 13 ਏਕੜ ਦੀ ਆਖਿਆ ਜਾ ਰਿਹਾ ਕਿ ਮਨਜ਼ੂਰੀ ਹੈ ਤੇ ਇੱਥੇ ਜਿਹੜੇ ਕਲੋਨੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸਰ, ਕਿਹੜੀ ਕਲੋਨੀ ਹੈ, ਕਿੰਨੀ ਮਨਜ਼ੂਰੀ ਹੈ ਤੁਹਾਡੇ ਕੋਲ, ਕੀ ਆਖਿਆ ਜਾ ਰਿਹਾ ਜੀ? ਅੱਜ ਪੁੱਡਾ ਵਾਲੇ ਪਹੁੰਚੇ ਨੇ, ਕੀ ਕਾਰਵਾਈ ਕਰਨ ਪਹੁੰਚੇ ਨੇ?
ਨਹੀਂ, ਮੈਂ ਤਾਂ ਕੰਮ ਕਾਰ ਵੇਖਣ ਆਇਆ, ਮੇਰੇ ਕਲੋਨੀ ਦਾ ਨਹੀਂ ਸਿਸਟਮ।
ਤੁਸੀਂ ਇੱਥੇ ਪੁੱਡਾ ਦੇ ਅਧਿਕਾਰੀਆਂ ਨਾਲ ਵਿਚਾਰਾਂ ਵੀ ਕੀਤੀਆਂ ਨੇ, ਕੀ ਗੱਲਾਂ ਹੋਈਆਂ ਇੱਥੇ?
ਨਹੀਂ, ਮੈਂ ਪੁੱਛ ਪੜ ਕਰਨਾ ਵੀ ਕੀ ਚੱਲਣ ਦਿਆ ਇੱਥੇ ਕੰਮ ਕਰੋ, ਬਾਕੀ ਕੋਈ ਨਹੀਂ।
ਤੇ ਫਿਰ ਕੀ ਚੱਲਦਾ ਪਿਆ ਇੱਥੇ, ਤੁਸੀਂ ਕੀ ਦੇਖਿਆ?
ਨਹੀਂ, ਮੈਂ ਤਾਂ ਵੇਖਣਾ ਵੀ ਕੀ ਚੱਲਣ ਦਿਆ, ਹੋਰ ਗੱਲ ਕੋਈ ਨਹੀਂ।
ਇੱਥੇ ਅੱਜ JCB machine ਆਈ ਹੈ,
ਆਹ ਵੇਖ ਕੇ ਤਾਂ ਅਸੀਂ ਅੰਦਰ ਆਏ ਆ ਵੀ ਕੀ ਹੈਗਾ ਸਿਸਟਮ, ਕੀ ਨਹੀਂ।
ਕਿੰਨੀ ਪਰਮਿਸ਼ਨ ਹੈ ਜੀ ਇੱਥੇ ਕਲੋਨੀ ਦੀ?
ਨਹੀਂ, ਉਹ ਤਾਂ ਮਾਲਕ ਨੂੰ ਪਤਾ, ਉਹ ਮੈਨੂੰ ਨਹੀਂ ਪਤਾ। ਮੈਂ ਤਾਂ ਵੈਸੇ ਕੰਮ ਵੇਖਣ ਆਇਆ, ਉਹ ਗੱਲ ਕੋਈ ਨਹੀਂ ਜੀ।
ਚਲੋ, ਅਧਿਕਾਰੀ ਜਿਹੜੇ ਨੇ ਆਪਣਾ ਕਲੋਨੀ ਦੇ, ਉਹਨਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ, ਪਰ ਉਹ ਗੱਲਾਂ ਸਾਰੀਆਂ ਹੀ ਕਰ ਗਏ ਨੇ। ਵੈਸੇ ਸਭ ਕੁਝ ਇਹਨਾਂ ਨੂੰ ਪਤਾ, ਪਰ ਦੱਸਣਾ ਨਹੀਂ ਚਾਹੁੰਦੇ। ਸੋ ਪੁੱਡਾ ਦੇ ਅਧਿਕਾਰੀਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਮੇਂ-ਸਮੇਂ ਤੇ ਇਹੋ ਜਿਹੀਆਂ ਜਿਹੜੀਆਂ ਕਲੋਨੀਆਂ ਨੇ ਤੇ ਉੱਤੇ ਜਿਹੜੀ ਹੈ ਪੈਣੀ ਨਜ਼ਰ ਰੱਖਣ ਤੇ ਕਲੋਨੀਆਂ ਬਣਨ ਤੋਂ ਬਾਅਦ ਜਦੋਂ ਚਾਰ ਪੈਸੇ ਲੱਗ ਜਾਂਦੇ ਨੇ ਕਲੋਨੀਆਂ 'ਚ, ਉਸ ਤੋਂ ਬਾਅਦ ਜਿਹੜੀਆਂ ਇਹੋ ਜਿਹੀਆਂ ਕਾਰਵਾਈਆਂ ਨੇ ਉਹ ਕਾਫੀ ਸਵਾਲ ਖੜੇ ਕਰਦੀਆਂ ਨੇ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।